ਸੱਜ ਧਜ ਕੇ, ਉਹ ਪਠਾਨ ਦੱਸਦਾ, ਕਹਿੰਦੇ ਫਿਰ ਉਹ ਪਿਓ ਦਾ ਪੁੱਤ ਹੀ ਇਕੱਲਾ ਹੀ ਆ ਗਿਆ। ਤੇ ਜਦੋਂ ਆ ਕੇ ਖਲੋਤਾ ਨਾ ਸਾਡੇ 500 ਬੰਦਿਆਂ ਦੇ ਸਾਹਮਣੇ ਕਰ ਲਏ ਉਹਨੇ ਇਕੱਠੇ। ਉਹਨਾਂ ਆਖਿਆ, ਨਲਵਾ ਜੀ ਤੈਨੂੰ ਪਤਾ ਵੀ ਸੋਚ ਸਮਝ ਕੇ ਆਇਆ ਨਾ? ਨਲਵੇ ਸਰਦਾਰ ਨੇ ਆਖਿਆ, ਹਾਂ ਸੋਚ ਸਮਝ ਕੇ ਹੀ ਆਇਆ। ਉਹਨਾਂ ਆਖਿਆ ਵੀ ਪੈਸੇ ਲੈਣ ਹੀ ਆਇਆ ਨਾ? ਹਰੀ ਸਿੰਘ ਨਲਵਾ ਕਹਿੰਦਾ, ਪੈਸੇ ਲੈਣ ਹੀ ਆਇਆ। ਉਹਨਾਂ ਆਖਿਆ, ਫਿਰ ਅਸੀਂ ਤੇ ਪੈਸੇ ਦੇਣੇ ਨਹੀਂ। ਨਲਵਾ ਕਹਿੰਦਾ, ਮੈਂ ਪੈਸਿਆਂ ਦੇ ਲਾਲਚ 'ਚ ਵੀ ਨਹੀਂ ਆਇਆ, ਫਿਰ ਮੈਨੂੰ ਪੈਸੇ ਜੇ ਤੁਸੀਂ ਦੇਣੇ ਨਹੀਂ ਤੇ ਮੈਨੂੰ ਲੋੜ ਥੋੜੀ ਆ। ਤੁਸੀਂ ਲਿਖਿਆ ਸੀ ਵੀ ਜੇ ਪਿਓ ਦਾ ਪੋਤਿਆਂ ਦੇ ਇਕੱਲਾ ਆ, ਮੈਂ ਤਾਂ ਆਇਆ ਵਾਂ, ਆਹ ਵੇਖ ਲਓ ਇਕੱਲਾ ਹੀ ਆਇਆ, ਤੁਹਾਡੇ ਪੈਸਿਆਂ ਤੇ ਬੈਠਾ ਮੈਂ। ਉਹਨੇ ਆਖਿਆ, ਮੈਂ ਪਿਓ ਦਾ ਤੇ ਆ ਗਿਆ, ਹੁਣ ਤੁਹਾਡੇ 500 ਵਿੱਚੋਂ ਜੇ ਕੋਈ ਪਿਓ ਦਾ ਪੋਤਿਆਂ ਤੇ ਮੇਰੇ ਗਲ ਪਵੇ, ਵੀ ਮੈਂ ਤੇ ਪਿਓ ਦਾ ਤੇ ਆ ਗਿਆ, ਆਹ ਖਲੋਤਾ, ਹੁਣ ਜੇ ਤੁਹਾਡੇ 'ਚ ਕੋਈ ਪਿਓ ਦਾ ਤੇ ਮੇਰੇ ਗਲ ਪਊ। ਉਹ 500 ਬੰਦਿਆਂ ਦੇ ਰੰਗ ਉੱਡ ਗਏ। ਹੈਰਾਨੀ ਦੀ ਗੱਲ ਆ ਨਾ, ਕੱਲਾ ਹੀ ਬੰਦਾ ਕਵੇ ਵੀ ਆਜੋ ਮੇਰੇ ਕੋਈ ਗਲ ਪਵੇ, ਜਾਂ ਤਾਂ ਉਹ ਮਹਾਬਲੀ ਹੋਊ ਤੇ ਜਾਂ ਮਹਾਮੂਰਖ ਹੋਊ। ਹੁਣ ਨਲਵਾ ਮੂਰਖ ਤੇ ਨਹੀਂ ਸੀ, ਤੇ ਮਹਾਬਲੀ ਉਹਦੇ ਜਿੱਡਾ ਕੌਣ ਸੀ ਜਿਹੜਾ ਉਹਦੇ ਗਲ ਪੈਂਦਾ। ਉਹ ਪਠਾਨ ਦੱਸਦਾ, ਉਹ ਕਹਿੰਦਾ ਬਾਬਾ ਜੀ ਉਹ ਕੱਲੇ ਸਰਦਾਰ ਨੇ ਆਖਿਆ ਜੇ ਹੁਣ ਤੁਹਾਡੇ ਚੋਂ ਕੋਈ ਪਿਓ ਦਾ ਤੇ ਮੇਰੇ ਗਲ ਪਵੇ। ਕਹਿੰਦੇ ਸਾਰੇ ਸੁੰਨ ਹੋ ਗਏ। ਨਲਵੇ ਨੇ ਆਖਿਆ ਮੈਂ ਦੂਜੀ ਵਾਰੀ ਦੇਣੀ ਆ, ਦੂਜੀ ਵਾਰ ਦਾ ਮੌਕਾ ਆ, ਵੇਖ ਲਓ ਜਿੰਨੇ ਬਾਹਾਂ ਜੋੜੀਆਂ ਜੋੜੋ ਮੇਰੇ ਦੇ ਨਾਲ, ਮੁੜ ਕੇ ਨਾ ਆਖਿਓ ਵੀ ਨਲਵਾ ਮਾਰ ਕੇ ਤੁਰ ਗਿਆ। ਕਹਿਣ ਲੱਗੇ ਜੀ ਅਸੀਂ ਇੱਕ ਦੂਜੇ ਦੇ ਮੂੰਹ ਵੱਲ ਵੀ ਉਹ ਗਾਂਹ ਹੋਵੇ ਤੇ ਉਹ ਹੋਵੇ ਤੇ ਹੋਵੇ ਕੌਣ, ਅੱਗੇ ਨਿਰੀ ਮੌਤ, ਨਲਵਾ ਨਹੀਂ ਮੌਤ ਹੀ ਖਲੋਤੀ ਸੀ। ਹਾਰ ਕੇ ਨਲਵੇ ਨੇ ਆਖਿਆ ਮੈਂ ਤਿੰਨ ਵਾਰੀਆਂ ਦੇਣੀਆਂ ਸੀ ਦੇਤੀਆਂ ਨੇ, ਜੇ ਹੁਣ ਮੇਰੇ ਗਲ ਨਾ ਪਏ ਤਾਂ ਮੈਂ ਫਿਰ ਸਾਰੇ ਹੀ ਵੱਢ ਦਾਂਗਾ, ਜਾਣਾ ਤੇ ਮੈਂ ਉਦਾਂ ਨਹੀਂਗਾ, ਵੀ ਤੁਸੀਂ ਮੈਨੂੰ ਵੰਗਾਰ ਕੇ ਸੱਦਿਆ ਮੈਂ ਉਦਾਂ ਹੀ ਹੈਲੋ ਕਰਕੇ ਤੁਰ ਜਾ, ਫਿਰ ਇਹ ਕੋਈ ਸੂਰਮੇ ਵਾਲੀ ਗੱਲ ਹੋਈ? ਬਈ ਸੁੱਕਾ ਤੇ ਨਹੀਂ ਮੈਂ ਜਾਣਾ, ਜਾਂ ਮੇਰੇ ਗਲ ਪਾਓ ਤੇ ਜਾਂ ਫਿਰ ਮੈਂ ਪੈ ਜਾਣਾ ਜੇ ਆਖਰੀ ਵਾਰ। ਕਹਿੰਦੇ ਉਹਦੇ ਮੂੰਹੋਂ ਤੀਜੀ ਵਾਰੀ ਇਹ ਗੱਲ ਨਿਕਲਣ ਦੀ ਦੇਰ ਸੀ, ਅਸੀਂ 500 ਬੰਦਿਆਂ ਨੇ ਹਥਿਆਰ ਉਹਦੇ ਪੈਰਾਂ 'ਚ ਰੱਖਤੇ। ਭਈ ਸਾਡੇ 500 ਬੰਦੇ 'ਚੋਂ ਇੱਕ 'ਚ ਵੀ ਜੁਰਤ ਨਹੀਂ ਪੈਣ ਡਈ ਉਹਦੇ ਗਲ ਪੈ ਜਾਈਏ। ਕੱਲਾ ਸਰਦਾਰ, ਉਹਦਾ ਚਿਹਰਾ ਭਖਦਾ ਸੀ, ਬੁਰਜ ਵਰਗਾ ਉਹਦਾ ਸਰੀਰ ਸੀ, ਸੋਹਣੀ ਉਹਦੀ ਪੱਗ ਸੀ, ਗਾਤਰੇ ਉਹਦੇ ਖੰਡਾ ਸੀ, ਗੱਜ ਚੌੜਾ ਸੀਨਾ ਸੀ, ਕੁੰਦਨ ਵਰਗਾ ਸਰੀਰ ਸੀ, ਸੰਜੋਵਾਂ ਬਖਤਰ ਪਏ ਸੀ। ਰੋਬ ਨਾਲ ਸਰਦਾਰ ਜਦੋਂ ਖਲੋਤਾ, ਉਹ ਕਹਿੰਦੇ ਗਲ ਪੈਣਾ ਤੇ ਦੂਰ ਹੀ, ਮੂੰਹ ਵੱਲ ਵੇਖ ਕੇ ਅੱਖਾਂ 'ਚ ਅੱਖਾਂ ਵੀ ਨਹੀਂ ਪੈਂਦੀਆਂ, ਐਡਾ ਰੋਬ ਸੀ ਉਹ ਸਰਦਾਰ ਦਾ। ਕਹਿੰਦੇ ਅਸੀਂ ਗਲ ਕੀ ਪੈਣਾ ਸੀ, ਹਥਿਆਰ ਉਹਦੇ ਪੈਰ ਹੀ ਰੱਖਤੇ। ਉਹ ਆਂਦਾ ਐ ਨਹੀਂ ਮੈਂ ਮੰਨਦਾ, ਹਥਿਆਰ ਰੱਖਤੇ ਨੇ ਰੱਖਤੇ ਨੇ, ਇਦਾਂ ਨਹੀਂ। ਜਿਹੜੇ ਬੰਦੇ ਨੂੰ ਆਪਣੀ ਜਾਨ ਪਿਆਰੀ ਆ ਮੇਰੇ ਸਾਹਮਣੇ ਆਵੇ, ਨੱਕ ਦੇ ਨਾਲ ਲੀਕਾਂ ਕੱਢੇ, ਜਿਹੜਾ ਤੇ ਲੀਕਾਂ ਕੱਢ ਜਾਂਦਾ ਉਹ ਹੋ ਜੇ ਇੱਧਰ, ਬਾਕੀ ਮੇਰੇ ਸਾਹਮਣੇ ਹੀ ਰਹੋ, ਜਿਹਨੇ ਗਲ ਪੈਣਾ ਹਿੱਕ 'ਚ ਵੱਜੇ। ਉਹ ਪਠਾਨ ਕਹਿੰਦਾ ਉਹਨਾਂ ਲੀਕਾਂ ਕੱਢਣ ਵਾਲਿਆਂ 'ਚ ਮੈਂ ਵੀ ਸੀ।